ਲਿਦੇਪੌਸ਼ ਇਲਾਕੇ ਤੇ ਅੱਜ ਸਵੇਰੇ ਗਨਪੁਆਇੰਟ ਦੇ ਉੱਪਰ ਲੁੱਟਿਆ ਗਿਆ ਇੱਕ ਬੈਂਕ ਮੈਨੇਜਰ ਜੀਹਾਂ ਮੁਹਾਲੀ ਦੇ ਪੌਸ਼ ਇਲਾਕੇ ਐਰੋ ਸਿਟੀ ਦੇ ਵਿੱਚ ਵੱਡੀ ਵਾਰਦਾਤ ਹੋਈ ਅੱਜ ਆਪਣੇ ਘਰੋਂ ਰੋਜ਼ਮਰਰਾ ਦੀ ਤਰ੍ਹਾਂ ਸੁਧਾਂਸ਼ੂ ਕੁਮਾਰ ਜੋ ਕਿ ਇੱਕ ਬੈਂਕ ਦੇ ਵਿੱਚ ਬੈਂਕ ਮੈਨੇਜਰ ਨੇ ਉਹ ਘਰੋਂ ਨਿਕਲਦੇ ਨੇ ਤੇ ਆਪਣੀ ਸੁਸਾਇਟੀ ਦੇ ਵਿੱਚ ਐਰੋ ਸਿਟੀ ਦੇ ਵਿੱਚ ਹੀ ਹੁੰਦੇ ਨੇ ਕਿ ਇੱਕ ਬੁਲੇਟ ਦੇ ਉੱਪਰ ਦੋ ਨਕਾਬਪੋਸ਼ ਆਉਂਦੇ ਨੇ ਤੇ ਤੁੰਦ ਬਹੁਤ ਹੁੰਦੀ ਹੈ ਤੇ ਤੁੰਦ ਦੇ ਚੱਲਦੇ ਆ ਉਹ ਬਾਈਕ ਸਵਾਰ ਜਿਹੜੇ ਨੇ ਉਹ ਸੁਧਾਂਸ਼ੂ ਨੂੰ ਕਹਿੰਦੇ ਨੇ ਆਪਣੀ ਗੱਡੀ ਰੋਕਣ ਦੇ ਲਈ ਤੇ ਸੁਧਾਂਸ਼ੂ ਨੂੰ ਇਦਾਂ ਲੱਗਦਾ ਕਿ ਤੁਹੋਂ ਦੇ ਚੱਲਦੇ ਆ ਉਹਨਾਂ ਦੀ ਗੱਡੀ ਜਿਹੜੀ ਉਹ ਬੁਲਟ ਨਾਲ ਲੱਗ ਗਈ ਹੈ ਤਾਂ ਕਰਕੇ ਬੁਲਟ ਝਾਲਕਾਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਤੇ ਸੁਧਾਂਸ਼ੂ ਨੂੰ ਕਿਹਾ ਜਾਂਦਾ ਸ਼ੀਸ਼ਾ ਡਾਊਨ ਕਰਨ ਦੇ ਲਈ ਤੇ ਜਿਵੇਂ ਹੀ ਸੁਧਾਂਸ਼ੂ ਆਪਣੀ ਗੱਡੀ ਦਾ ਸ਼ੀਸ਼ਾ ਥੱਲੇ ਕਰਦੇ ਨੇ ਤੇ ਬੁਲਟ ਤੇ ਬੈਠੇ ਇੱਕ ਸ਼ਖਸ ਦੇ ਵੱਲੋਂ ਬੰਦੂਕ ਕੱਢ ਲਈ ਜਾਂਦੀ ਹੈ ਤੇ ਗਨ ਪੁਆਇੰਟ ਦੇ ਉੱਪਰ ਸੁਧਾਂਸ਼ੂ ਨੂੰ ਕਿਹਾ ਜਾਂਦਾ ਕਿ ਉਹ ਆਪਣੇ ਗਹਿਣੇ ਜਿਹੜੇ ਸਾਰੇ ਲਾਦਨ ਸੁਧਾਂਸ਼ੂ ਦੇ ਹੱਥੋਂ ਕੜਾ ਅਤੇ ਗਲੇ 'ਚੋਂ ਚੇਨ ਜਿਹੜੀ ਹ ਗੁੱਠਿਆ ਲੌਂਡ ਲਈ ਕਿਹਾ ਜਾਂਦਾ ਹੈ ਤੇ ਸੁਧਾਂਸ਼ੂ ਕੋਸ਼ਿਸ਼ ਕਰਦੇ ਹੋਏ ਆ ਗੱਡੀ ਭਜਾ ਲੈਂਦੇ ਨੇ ਤੇ ਜਿਵੇਂ ਹੀ ਸੁਧਾਂਸ਼ੂ ਗੱਡੀ ਭਜਾਉਂਦੇ ਨੇ ਤੇ ਉਹਨਾਂ ਲੁਟੇਰਿਆਂ ਦੇ ਵੱਲੋਂ ਸੁਧਾਂਸ਼ੂ ਦੀ ਗੱਡੀ ਦੇ ਉੱਪਰ ਗੋਲੀ ਚਲਾਈ ਜਾਂਦੀ ਹੈ ਜੀ ਹਾਂ ਅੱਜ ਸਵੇਰੇ ਤਕਰੀਬਨ 9:10 ਦੀ ਇਹ ਘਟਨਾ ਜਿਹੜੀ ਦੱਸੀ ਜਾਂਦੀ ਹੈ ਸੁਧਾਂਸ਼ੂ ਦੇ ਵੱਲੋਂ ਪਹਿਲਾਂ ਆਪਣੇ ਹੀ ਲੈਵਲ ਦੇ ਉੱਪਰ ਸੀਸੀਟੀਵੀ ਫਰੋਲੇ ਜਾਂਦੇ ਨੇ ਉਸ ਇਲਾਕੇ ਦੇ ਉੱਪਰ ਤੇ ਫਿਰ ਨਾਲ ਹੀ ਨਾਲ ਪੁਲਿਸ ਸਟੇਸ਼ਨ ਜਾ ਕੇ ਜਿਹੜੀ ਹੈ ਕੰਪਲੇਂਟ ਰਜਿਸਟਰ ਕਰਾਈ ਜਾਂਦੀ ਹੈ ਪੁਲਿਸ ਵੀ ਐਰੋ ਸਿਟੀ ਵੀ ਪਹੁੰਚ ਕੇ ਜਿਹੜੀ ਹੈ ਤਲਾਸ਼ੀ ਲੈਂਦੀ ਹੈ ਇਲਾਕੇ ਦੀ ਪਰ ਫਿਲਹਾਲ ਉਹਨਾਂ ਨੂੰ ਕੋਈ ਵੀ ਜ ਉਹਨਾਂ ਦੀ ਹਿਰਾਸਤ ਦੇ ਵਿੱਚ ਨਹੀਂ ਆਇਆ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੀ ਇਸ ਵਾਰ ਦਾਤ ਤੋਂ ਬਾਅਦ ਗੰਭੀਰ ਇਲਜ਼ਾਮ ਲੱਗ ਰਹੇ ਨੇ ਕਿ 에어로 ਸਿਟੀ ਵਰਗਾ ਇਲਾਕਾ ਜੋ ਕਿ 에어ਪੋਰਟ ਦੇ ਬੇਹੱਦ ਹੀ ਜ਼ਿਆਦਾ ਨਜ਼ਦੀਕ ਹੈਗਾ ਉਹਨਾਂ ਇਲਾਕਿਆਂ ਦੇ ਵਿੱਚ ਆਏ ਦਿਨ ਅਜੀਹੀਆਂ ਵਾਰਦਾਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਅਜੀ ਸਰ ਕਿਆ ਮਾਮਲਾ ਥਾ ਮਾਮਲਾ ਇਹ ਥਾ ਕਿ ਜੈਸੀ ਮੈਂ ਘਰ ਸੇ ਨਿਕਲਾ 9 ਵਜੇ 9 ਵਜੇ 2 ਮਿੰਟ ਪਹਿਰ 9 ਵਜੇ ਕੇ ਆਸਪਾਸ ਐਸੀ ਘਰ ਸੇ ਨਿਕਲਾ ਬਲਾਕ H ਮੈਂ 78 46 ਮੈਂ ਰਹਤਾ ਹੂੰ जैसे घर से निकला जो ब्लॉक एच का स्लिप रोड है उसमें तीन चार मिनट आगे जाने के बाद धुंध बहुत थी तभी अचानक से दो मोटरसाइकिल दो सवार एक मोटरसाइकिल में बुलेट में बैठ के आगे जस्ट गाड़ी के सामने ऐसा लगा जैसे गाड़ी में उन्होंने सट गई और तो साइड में करके गाड़ी रोकी कहते शीशा नीचे करो मुझे लगा कहीं लग गई होगी मैंने हल्का नीचा किया कहते छीनो छिनो इसके चेन छीनो कड़ा छीनो तब तक मैंने फिर गाड़ी ऊपर शीशा करने की कोशिश की उन्होंने गाड़ी शीशा ऊपर करने दी हाथ अंदर कर लिया हाथ मेरा पकड़ लिया कड़ा छीनने लगे तो फिर भी फिर भी मैंने गाड़ी ऊपर करने की कोशिश की तो उन्होंने शीशा तोड़ा एक हाथ में पता नहीं क्या था उनके उन्होंने शीशा तोड़ दिया शीशा तोड़ के उन्होंने कड़ा छीन लिया गले में से चेन छीन ली कत मुद्रिका जो हाथ में अंगूठी थी उतारो तब तक मैंने गाड़ी भगाने की कोशिश की तो उन्होंने फायर कर दी तो जो फायर की उन्होंने गाड़ी के अगले शीशे पर जाके लगी फिर मैं वहां से गाड़ी भगा के आगे फिर चला गया फिर मैं जाके पता किया तो ब्लॉक में जो पुलिस स्टेशन है वो कहते आपका जिरकपुर लगता है फिर मैं जीकपुर पुलिस स्टेशन चला गया वहाँ रिपोर्ट करी फिर पुलिस वाले आके वहाँ पर एक बार चक्कर लगा के गए कुछ पता लगा नहीं वहाँ पर किसी ने देखा नहीं था फिर मैं दोबारा पुलिस स्टेशन चला गया वहाँ पर कम्प्लेट लॉन्च करा दी किस टाइम की घटना है सर ये नौ बजे से निकले के नौ बजे के दस मिनट के बीच की है। आप उन व्यक्तियों को जानते थे नहीं नहीं मैं कहाँ से जानूंगा मैं नहीं जानता उनका क्या काम करते हैं सर आप मैं बैंक में लगा हूँ स्टेट बैंक ऑफ इंडिया में चीफ मैनेजर हूँ जो सेक्टर सतारा में लोकल हेड ऑफिस है वहाँ में लगा हुआ हूँ चीफ मैने कितना नुकसान हुआ है आपका कितना सोना ले जाया गया उनके द्वारा मेरा पंद्रह ग्राम का एक गोल्ड का उन्होंने कड़ा ले लिया और सोलह ग्राम का एक चेन छीन के ले गए कोई कैश भी नहीं कैश वगैरह नहीं छीने तब तो तक मैंने गाड़ी आगे बढ़ा ली थी गोली चलाई तब तो तक आगे बढ़ा ली थी मैंने गाड़ी कितने व्यक्ति थे सर वो दो लोग थे मोटरसाइकिल पे मोटरसाइकिल पे थे बुलेट मोटरसाइकिल थी मुंह वगैरह ढका हुआ थे मुंह वगैरह ढका हुआ था ठीक है ये कौन सी जगह की वारदात है ਇਹ ਬਲਾਕ ਐਚ ਮੇ ਜੋ ਸਲੀਪ ਰੋਡ ਹੈ ਉहां ਕੀ ਵਾਰਦਾਤ ਆਪ ਰਹਤੇ ਕਾਹੂ ਮੈਂ ਬਲਾਕ ਐਚ ਮੇ ਹੀ ਰਹਤਾ ਹਾਂ ਠੀਕ ਹੈ ਸਰ ਇੱਕ 에어ਪੋਰਟ ਰੋਡ ਤੇ ਲੁੱਟ ਦੀ ਵਾਰਦਾਤ ਹੋਈ ਹੈ ਗਨਪੁਆਇੰਟ ਤੇ ਉਹਦੇ ਚ ਆਪਣੇ ਲੋਕ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਾਨੂੰ ਸੁਵੇ ਕੰਪਲੈਟ ਮੈਨੇਜਰ ਦਾਸੂ ਕੁਮਾਰ ਜੋ ਐਚ ਬਲਾਕ 에어로 ਸਿਟੀ ਰਹਿੰਦਾ ਹੈ ਬੈਂਕ ਮੈਨੇਜਰ ਹੈਡਕ quarters ਬੈਂਕ ਕਮ ਮੈਨੇਜਰ ਲੱਗਾ 17 ਸੈਕਟਰ ਜਿੰਨੇ ਦਾ ਡਿਊਟੀ ਤੇ ਡਿਊਟੀ ਤੇ ਜਾ ਰਿਹਾ ਸੀਗਾ ਤੇ ਜਦੋਂ ਆਪਣੇ ਘਰ ਤੋਂ ਥੋੜਾ ਅੱਗੇ ਆਇਆ ਇੱਕ ਮੋਟਰ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੂੰ ਇੱਕ ਵਾਰ ਅੱਗੇ ਰੋਕ ਲਿਆ ਰੋਕਣ ਦੇ ਉਹਦਾ ਸ਼ੀਸ਼ਾ ਤਾਂ ਥੱਲੇ ਤਰ ਲਿਆ ਪਰਨ ਤੋਂ ਬਾਅਦ ਉਹਦੇ ਇੱਕ ਇੱਕ ਬੰਦੇ ਨੇ ਜਿਹੜਾ ਨੌਜਵਾਨ ਸੀਗਾ ਉਹਨੇ ਚੈਨੀ ਖੋਲੀ ਤੇ ਇੱਕ ਨੇ ਕੜਾ ਖੋਲਿਆ ਕੜਾ ਖੋਲਣ ਲੱਗੇ ਤਾਂ ਗੱਡੀ ਤੋਰਨ ਲੱਗੇ ਅੱਗੇ ਤੇ ਮੁੜ ਕੇ ਫਿਰ ਕੜਾ ਜੋਰ ਸੀਗਾ ਤੇ ਉਹਨੇ ਖਿੱਚ ਕੇ ਕੜਾ ਕਢ ਲਿਆ ਬਾਅਦ ਤੇ ਦੇ ਦਰਖਾਸਤਕਰਤਾ ਦੇ ਕਹਿਣ ਦੇ ਮੁਤਾਬਕ ਵੀ ਬਹੁਤ ਜਾਵੇ ਇੱਕ ਵਾਰ ਵੀ ਆਈ ਹੈ ਜਿਸ ਬੰਦੇ ਅਸੀਂ ਪੜਤਾਲ ਕਰ ਰਹੇ ਹਾਂ ਬਾਤ ਪੜਤਾਲ ਕਰਨ ਦੇ ਵਾਸਤੇ ਜਿਸੀ ਸੂਰਤ ਹੋਵੇਗੀ ਕਾਰਵਾਈ ਹੁੰਦੀ ਰਹਿੰਦੀ ਹੈ ਪਰ ਦੋਸ਼ੀਆਂ ਨੂੰ ਟ੍ਰੇਸ ਕਰਨ ਲਈ ਮਾ ਸੀਸੀਟੀਵੀ ਆ ਰੌ ਚੱਕੀਤੇ ਜਾ ਰਹੇ ਹਨ ਜਾਂ ਬਜਾ ਕੇ ਉੱਤਰ ਕਿਤੇ ਸਰ ਇਹ ਇੱਕ ਮੌਕੇ ਤੇ ਗੋਲੀਆਂ ਵੀ ਚਲਾਈਆਂ ਗਈਆਂ ਹਨ ਬਦਮਾਸ਼ਾਂ ਵੱਲੋਂ ਗੋਲੀਆਂ ਮਦਈ ਦੇ ਕਹਿਣ ਤੇ ਆਏ ਬਲੈਕਨ ਕੋਈ ਦੋਚੇ ਬਰਾਮਦ ਨਹੀਂ ਹੋਈ ਸਰ ਬੁਲੇਟ ਦਾ ਨੰਬਰ ਨਹੀਂ ਨੋਟ ਹੈ ਬੁਲੇਟ ਮੋਟਰਸੈਕਲ ਤੋਂ ਬਹੁਤ ਸੀਗੀ ਸੀਸੀਟੀਵੀ ਕੈਮਰਾ ਵੀ ਦੇਖਿਆ ਸੀ ਕਿ ਹੱਥੇ ਸੀਸੀਟੀਵੀ ਕੈਮਰਾ ਜਿੱਥੇ ਦੱਸੇ ਕੋ ਲੰਗਿਆ ਹੈਗਾ ਇਹ ਉਹਦੇ ਵਿੱਚ ਵੀ ਨੰਬਰ ਨਹੀਂ ਆਇਆ ਸਰ ਕਿੰਨੇ ਬੰਦੇ ਸੀਗੇ ਬੁਲੇਟ ਤੇ ਦੋ ਬੰਦੇ ਸੀਗੇ